thank <laughs> you ਮੈਂ ਹੋਇਆ ਨਹੀਂ ਸੰਤਾਂ ਮੈਂ ਮੈਨੂੰ ਪੈ ਗਿਆ ਵੱਡਾ ਪੋਠਾ ਕੋਈ ਮਸਿਆ ਦਾ ਕੁੰਨੀਆਂ ਦੁਆਰੀ ਮੈਂ ਕਹਿਆ ਮੈਨੂੰ ਬਹੁਤ ਵੱਡਾ ਉਹਨੇ ਖੋ ਪੈ ਗਿਆ ਉਹ ਭੰਜੀ ਬਲੇਖੇ ਪੈ ਗਏ ਮੈਂ ਕਹਿਆ ਮੈਨੂੰ ਵੱਡਾ ਦੇਖਾ ਪੈ ਗਿਆ ਉਹ ਭੰਜੀ ਕਿੱਡਾ ਬਲੇਖਾ ਮੈਂ ਕਹਾਂ ਮੰਤਰੀ ਦਾ ਇਲੈਕਸ਼ਨਨ ਲੱਗੇ ਆ ਸਾਰੀ ਦੁਨੀਆ ਲੈ ਕਰਦੀ ਹੋਰ ਧਿਆਨ ਨਹੀਂ ਨਾ ਮਾਰ ਨਾ ਮਾਰ ਨਾ ਮਾਰ ਆ ਜੀ ਪੈ ਗਿਆ ਮੈਨੂੰ ਆੜਾ ਬਣਾ ਮੈਨੂੰ ਨਾ ਮਾਰ

ਨੇ ਨੇ ਕਾ ਕਾਟਾ ਡਬੂਗਾ ਕੋਈ ਅੱਖੀ ਜਾਂਦੇ ਪੰਡ ਬਈ ਜਿਹੜੀ ਜਮੜਦਾ ਮਨਵਾ ਜਾਣੀ ਹੈ ਜਮੜਦਾ ਮਜਾ ਨਹੀਂ ਆ ਬਿਲਕੁਲ ਮਜਾ ਨਹੀਂ ਆ ਐਸੀ ਜੋ ਪੰਡ ਜਾਂਦੇ ਸੀ ਸ਼ੇਰਪੁਰ ਤੂੰ ਜੰਮਾ ਤੇ ਸ਼ੇਰਪੁਰ ਤੁਹਾਡਾ ਜਿਹੜੀ ਜੰਮਾ ਤੇ ਉਹ ਵੀ ਸ਼ੇਰਪੁਰ ਤੁਹਾਡਾ ਦਾਦਾ ਜੀ ਜੰਮਾ ਤੇ ਮੋਟ ਮੋਟ ਸਾਰਾ ਅਸੀਂ ਸ਼ੇਰਪੁਰ ਜਾਂਦੇ ਆ ਦਾਦਾ ਜਿਹੜਾ ਕਸੂਰ ਕੋਈ ਨਹੀਂ ਨਾ ਕੀ ਗੱਲ ਹੈ ਤੁਹਾਡੀ ਪੇਪਰ ਦਾ ਰੂਟ ਸ਼ੇਰਪੁਰ ਦਾ ਆ ਇਹ ਤਾਂ ਮਣੀਟਰ ਕਰ ਦਿੰਦੇ ਜੋ ਘਰ ਫੜਾਲਦਾ ਨੇ ਜੀ ਨੇ ਨੇ ਆਦੀ ਵੇਲਾ ਪੜਗਾ ਵੇਲਾ ਉਹਦਾ ਵੀ ਤਾਂ ਬਾਗ ਲਾਵੀਂ ਵੇਲਾ ਉਹਦਾ ਵੀ ਬਾਗ ਲਾਵੀਂ ਆਹ ਜੀ ਆਹ ਜੀ ਸਾਰੇ ਮਰਦ ਬਾਗ ਲਾਵੀਂ ਸਾਡਾ ਕੰਮ ਬਣਾਵੀਂ ਕੋਠੀਆਂ ਕੀ ਜਾਣੇ ਜੇ ਨਾ ਹੁੰਦੇ ਸਾਰੇ ਨਾ ਹੁੰਦੇ ਜੇ ਚਾਂਦ ਨਾ ਹੁੰਦਾ ਸੁਪਰੇ ਨਾ ਹੁੰਦੇ ਦੁਨੀਆ ਹਸਿਰ ਨਾਲ ਗੁਜ਼ਾਰੇ ਨਾ ਹੁੰਦੇ ਜੇ ਮਿਸਤਰੀ ਨਾ ਹੁੰਦਾ ਕੋਠੀਆਂ ਬਿੰਡਕਾ ਫਲੈਟ ਜਵਾਲੇ ਨਾ ਹੁੰਦੇ ਤੁੰਗ ਨਾ ਹੁੰਦੀ ਗੱਲ ਨਾ ਹੁੰਦੇ ਬਈ ਪਕੌੜਿਆਂ ਚ ਜਲੂਨ ਨਾ ਹੁੰਦਾ ਪਕੌੜੇ ਕਰਾਰੇ ਨਾ ਹੁੰਦੇ ਜੀ ਕਰਾਰੇ ਨਾ ਹੁੰਦੇ ਪਕੌੜੇ ਜੇ ਛੱਪੜ ਨਾ ਹੁੰਦੇ ਤਾਂ ਸੰਘਾਰੇ ਨਾ ਹੁੰਦੇ ਸੰਘਾਰੇ ਹੁੰਦੇ ਸੰਘਾਰੇ ਨਾ ਹੁੰਦੇ ਇੱਕ ਪੱਟ ਜੀ ਕਿਹੜੀ ਤੇਰੀ ਮਾਂ ਨਾ ਹੁੰਦੀ ਬੁੱਤ ਤੂੰ ਸਾਰੇ ਨਾ ਹੁੰਦੇ ਇਹ ਕਿਦਾ ਖਲਾਰਾ ਖਲਾ ਖੜਿਆ ਆ ਜਿਹੜਾ ਨੇ ਗੱਲਾਂ ਬਾਤਾਂ ਦੇ ਰੱਖੇ ਹੋਰ ਕੀ ਹੋਈ ਜਾਂਦੇ ਆ ਆਪਰੇ ਆਪਣੇ ਮਾਮੇ ਨੇ ਖੰਡ ਵਾਈ ਜਾਂਦੇ ਆ ਇਹ ਹੋਰ ਕੀ ਆਪੀ ਜਾਂਦੇ ਸਾਲੇ ਮੇਰੀ ਬਾਸੀ ਜਪਾ ਕੇ ਮੁਰਗੀ ਥੋੜੀ ਉਹ ਪੰਡਾ ਸਾਦੇ ਜਿਵੇਂ ਸਦਾਰ ਦੇ ਪਿਆਂ ਦੀ ਦੇਰ ਪੱਟ ਜੀ ਹਾਂ ਜੀ ਬਈ ਤੇਰਾ ਵਧੀਆ ਸ਼ੇਰ ਹਦ ਹਲੇ ਵੀ ਨਹੀਂ ਆਇਆ ਮੇਰਾ ਵੀ ਇੱਕ ਸ਼ੇਰ ਹੈ ਕੋਲ ਹਾਂ ਜੀ ਕਹ ਦੇ इस बाग में जाएंगे सभी फूल खिल जाएंगे बाग में जाएंगे फूल खिल जाएंगे दुल्हन दूल दुला सलामत जिनका सेरा खाएंगे मलेला जी में चौकी लाली मासीदेरी फड़ाएंगे बनाएंगे तो मासीदेरी बड़ा कराएंगे हटाएंगे بول ਕਰ ہاں اوਧੋ اوਧੋ ਅਮਰ ਕੇ ਥੱਲੇ ਗੈਗਾ ਕੇ ਰੱਜ ਜਾ ਉਹ ਪਾ ਦੇ ਮੇਰਾ ਪੰਡ ਜੀ ਹਾਂ ਜੀ ਨਾ ਮਾਰ ਮੈਨੂੰ ਇਹ ਗੱਲ ਓਏ ਤੇਰੇ ਮਾਮਿਆਂ ਨੂੰ ਘਸਾਉਂਦੇ ਆਈ ਕਰ ਉਹਨਾਂ ਨੇ ਮਾਸੀ ਭਾਈ ਜੰਡੇ ਨੇ ਹਾਂ ਮੈਂ ਕਿਹਾ ਸ਼ਵਰਾ ਅੱਲਾ ਦੇ ਲੱਗਾ ਘਸਾਉਂਦੇ ਜੀ ਤੁਸੀਂ ਵੀ ਪੰਡ

ਅੱਛਾ ਪਾਪਾ ਤੇ ਮੈਂ ਆ ਗਏ ਅੱਛਾ 1 ਰੁਪਿਆ ਸੀ ਹੋਰ ਪਾਣੇ ਉਹ ਕਹ ਤੂ ਓਏ ਤੇਰੀ ਮਾਸੀ ਲੈ ਆਉਣੀ ਆ ਇਹੇ ਛੋਟੀ ਬਣਾ ਦੇਣਗੇ ਅੱਜ ਕਿਸੇ ਨੇ ਕਿਸੇ ਨੇ ਭਾਈ ਜਾਣੀ ਹੈ ਮੈਂ ਨਾ ਅਬਰਦੀਆ ਭੂਆ ਬਣਾ ਚਾਚੀਆਂ ਦਾਇਆ ਤਵੀ ਮੇਲਾ ਲੈ ਲੋ ਸਵਾਰ ਨੇ ਲੈ ਲੋ ਲੈ ਨਾ ਮੇਲਾ ਮੇਲਾ ਕਿਸੇ ਦੀ ਹੱਲੇ ਕਿਹਦੇ ਬਿਲਟੀ ਕਰਾ ਛੱਡੀਆਂ ਨੇ ਆਪੇ ਮਨੀ ਆਡਰ ਤੇ ਬਹੁਤ ਜਾਣੀਆਂ ਨੇ ਹੋਰ ਕੀ ਆਖੀ ਜਾਏ ਦੇਖੋ ਪੈਰ ਤੋਂ ਮੇਲਾ ਲੈ ਲੋ ਪੈਰ ਤੋਂ ਲੈ ਲੋ ਮੇਲਾ ਭਾਜੀ ਮਰਸ ਲੈ ਗਿਆ ਨੇ ਨਾ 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 ਇਹਦੇ ਮੇਲਾ ਨੂੰ

ਤੇਰੀ ਕਿਹੜੀ ਖਾਈ ਬੁੱਕਣੀ ਯਾਰ ਕਿਸ ਨੇ ਮਾਰਨਾ ਖਾ ਆਪਣਾ ਨਾਮ ਕਰ ਮੇਰਾ ਨਾਮ ਲਿਖਾ ਹਾਂਜੀ ਐ ਹੋਈ ਐ ਹੋ ਕੀ ਐ ਹੋਈ ਐ ਹੋ ਐ ਹੋਈ ਅੱਛਾ ਵੱਡਾ ਮੁੰਡਾ ਨਾ ਨਾ ਤੇਰਾ ਇਹੋ ਨਾਮ ਐ ਹੋ ਕੀ ਬੰਦੀ ਪਾਪਾ ਤੇਰਾ ਦਿਖਦਾ ਨਹੀਂ ਨਾ ਕਰ ਮੇਰੀ ਬਲੇ ਲਿਖ ਮੇਰਾ ਨਾਮ ਵੱਡਾ ਮੁੰਡਾ ਤੇਰਾ ਨਾ ਵੱਡਾ ਮੁੰਡਾ ਹੈ ਵੀ ਮੁੰਡਾ ਹੈ ਵੀ ਮੁੰਡਾ ਨਾਮ ਹੀ ਮੁੰਡਾ ਬਹੁਤ ਮਿੰਗਾ ਹੋਇਆ ਸੀ ਨਹੀਂ ਤਾਂ ਦੋ ਤਿੰਨ ਕੁੜੀਆਂ ਤੋਂ ਬਾਅਦ ਹੋਇਆ ਹੋਣਾ ਦੋ ਤਿੰਨ ਕੁੜੀਆਂ ਕਰਦੀ ਰੌਣ ਖੁੰਦੀਆਂ ਮੈਂ ਬਹੁਤ ਮਿੰਗਾ ਹੋਇਆ ਸੀਗਾ ਮੰਗਲਾ ਕਾ ਤੂੰ 4-5 ਕੁੜੀਆਂ ਤੋਂ ਬਾਅਦ ਹੋਇਆ ਹੋਣਾ 4-5 ਕੁੜੀਆਂ ਇਹਨਾਂ ਦੇ ਵੇੜਾ ਸੋਨਾ ਲੱਗਦਾ ਮੈਂ ਬਹੁਤ ਮਿੰਗਾ ਓ ਕਿੱਡਾ ਕਮਿੰਗਾ ਮੈਂ ਡੇਢ ਕੁੜੀ ਤੋਂ ਹੋਇਆ ਸੀਗਾ ਡੇਢ ਕੁੜੀ ਡੇਢ ਕੁੜੀ ਜਾਣੀ ਉਹ ਦਿਨਿਆਂ ਕਾ ਜਿਹੜੀ ਕੁੜੀ ਦਾ ਨਹੀਂ ਪਤਾ ਉਹ ਨਹੀਂ ਹੈ ਨਹੀਂ ਲੈ ਕੇ ਨਾ ਹੋਏ ਯਾਰੇ ਮੇਰੇ ਨਾਮ ਆਵੇ ਡੇਢ ਦਾ ਵੀ ਹਾਂ ਮਾਰੋ ਡੇਢ ਕੁੜੀ ਤੋਂ ਓਏ ਆ ਵੇ ਓਏ ਆ ਬੱਲੇ ਦੇੜ ਕੁੜੀ ਦਾ ਪਤਾ ਡੇੜ ਕੁੜੀ ਦਾ ਮੈਨ ਲੱਗਦਾ 1500 ਬਾਈ ਅੱਛਾ ਬਈ ਤੂੰ ਡੇੜ ਕੁਈ ਦੋ ਹੋਇਆ ਹਾਂਜੀ ਬਈ ਸਾਡੀ ਇਹਦਾ ਅੰਦਰ ਦਾ ਸੀਗਾ ਡੇੜ ਮੈਂ ਕਹਾਂ ਹਾਂ ਇੱਕ ਕੁੜੀ ਜਵਾਨ ਆਹ ਵਾਹ ਵਾਹ ਇੱਕ ਕੁੜੀ ਜਵਾਨ ਇੱਕ ਢਿੱਡੀ ਸੀਗੀ ਇਹ ਮੀਟਰਾਂ ਦਾ ਹਿਸਾਬ ਲਾ ਲਿਆ ਮੋੜ ਕੇ ਆਖੀ ਜਾਣ ਡਿਆ ਹਾਂਜੀ ਹਾਂਜੀ ਬਈ ਕਹਿਣਗੇ ਭਾਂਡੇ ਆਏ ਨੇ ਭਾਂਡੇ ਆਏ ਨਾਮ ਦੱਸਿਆ ਹਾਂਜੀ ਆਂਟੀ ਹਾਂਜੀ ਮੇਰਾ ਮੇਰਾ ਨਾਮ ਹੈ ਮੈਂ ਆਪਣਾ ਨਾਮ ਪਟਾ ਮੁੰਡਾ ਬਜਾ ਵੱਡਾ ਵੋਟ ਸੀ ਮਹਾਰਾਜਾ ਸਾਈਡ ਤੇ ਸਾਈਡ ਤੇ ਮਲਾਰ ਨੇ ਅੱਜ ਮੇਰੀ ਗੱਲ ਸੁਣ ਹਾਂਜੀ ਹਾਂਜੀ ਤੇ ਮੈਂ ਵੱਡਾ ਮੁੰਡਾ ਵੱਡਾ ਮੁੰਡਾ ਓਏ ਗੱਲ ਸੁਣ ਦੇ ਨੀ ਤੂੰ ਹੈ ਵੀ ਮੁੰਡਾ ਤੇਰਾ ਨਾਂ ਵੀ ਮੁੰਡਾ ਮੇਰਾ ਬਾਪੇ ਨੇ ਨਾਂ ਵੱਡਾ ਮੁੰਡਾ ਰੱਖ ਦਿੱਤਾ ਅਸਾ ਵੱਡਾ ਮੁੰਡਾ ਵੱਡਾ ਤੂੰ ਤੁਹਾਡੇ ਫਾਦਰ ਦਾ ਮੈਂ ਉਹਦੇ ਮੈਂ ਨਿਕਾਲਿਆ ਕਾਕਾ ਓਏ ਅਗਰ ਕਰੀਂ ਓਏ ਤੂੰ ਵੱਡਾ ਹੋ ਗਿਆ ਪਪਾ ਛੋਟਾ ਆ ਗਿਆ ਸਾਨੂੰ ਸਾਰੇ ਮੈਂ ਫਰਕ ਲੱਗਦਾ ਤੈਨੂੰ ਕੋਣ ਫੜ ਕੇ ਲੈ ਗਿਆ ਓਏ ਫੜ ਕੇ ਨਹੀਂ ਲੈ ਗਿਆ ਸਾਨੂੰ ਫਰਕ ਪੈਂਦਾ ਇਹਦੇ ਚ ਫਰਕ ਲੱਗਦਾ ਵਾ ਹਾਂ ਤੇਰਾ ਫਰਕ ਮੈਂ ਕੱਢਦਾ ਓਏ ਕਿਸ ਤਰ੍ਹਾਂ ਬਾਈ ਰਾਤ ਦੇ 11 ਵਜੇ ਹੋਇਆ ਮੈਂ ਆਹ ਹਾਂ ਰਾਤ ਦੇ 11 ਵਜੇ ਹੋਇਆ ਤੈ ਇੱਕ ਵਜੇ ਡੈੜੀ ਆ ਗਿਆ 2 ਵਜੇ ਪਿਆ ਆ ਗਿਆ 3 ਵਜੇ ਮਾਮਾ ਆ ਗਿਆ 4 ਵਜੇ ਨਾਨਾ ਆ ਗਿਆ ਕੋਈ ਸਾਡਾ ਕੋਈ ਕਸੂਰ ਨਹੀਂਗਾ ਕੀ ਗੱਲ ਬਾਈ ਸਾਡਾ ਕੋਈ ਕਸੂਰ ਨਹੀਂਗਾ ਇਹ ਦਾਈਆਂ ਆਈਆਂ ਸੀਗੀਆਂ ਹਾਂਜੀ ਲਿਕਣੀ ਵੀ ਢੇਰਾ ਫੇਰ ਕਰ ਗਈਆਂ ਹਾਂਜੀ ਬਾਬੇ ਦੀ ਸੀ ਨਾ ਬੋਟਕਾ ਨਾ ਮੇਰਾ ਜਰਮ ਨਹੀਂਦਾ ਹੋਰ ਕੀ ਖਿਡਾਣੇ ਕੀ ਕਰਾਏ ਜਿਹੜਾ ਮੈਂ ਜੰਮ ਪਿਆ ਜੰਮਿਆ ਤੂੰ ਮੇਰੇ ਜੰਮਿਆ ਲੱਗਿਆ ਬੂਆ ਕਹਣਾ ਨੂੰ ਪਤਾ ਅਸੀਂ ਹਾਂ ਤੇਰੇ ਚਾਚੇ ਕਿਹੜੀ ਆਵੇ ਮੇਰੇ ਕੋਲ ਵੀ ਪੰਜ ਪੰਜ ਵਾਰੇ ਪੰਜ ਪੰਜ ਸੌ ਰੁਪਈਆ ਕਿਹੜੀ ਆਵੇ ਮੇਰੇ ਕੋਲ ਵੀ ਗਹਿਣਾ ਯਾਰਾ ਵਾਰੇ ਯਾਰਾ ਨਾ ਸੂਰ ਨਾਨਕ ਦਾਦ ਕਹਿੰਦਾ ਮੁਕਾਬਲਾ ਹੋ ਗਿਆ ਅੱਛਾ ਨਾਨਕੇ ਵੱਖਰੇ ਵਾਰਨ ਲੱਗ ਪਏ ਦਾਦ ਕੇ ਵੱਖਰੇ ਵਾਰਨ ਲੱਗ ਮੈਂ ਕਿਹਾ ਬੰਦਾ ਤੇਰੇ ਤੋਂ ਵੀ ਵਾਰਨ ਲਗੀ ਟੁੱਟੇ ਬੂਟ ਮੈਂ ਪਾ ਕੇ ਟਾਉਂਗਾ ਅੱਜ ਘੜਾ ਮਮੀ ਆਈ ਰੇ ਮੇਰੇ ਬਾਬਾ ਜੀ ਇਤਰਾ ਕਰੋ ਮਾਮੀ ਨੂੰ ਨਾ ਮਸ਼ੀਨ ਦੇ ਦਿਓ ਬਾਤ ਬਾਈ ਮਸ਼ੀਨ ਦੇ ਦਿਓ ਮਸ਼ੀਨ ਦੇ ਨਾਲ ਕੱਪੜੇ ਸਿਣਾਲੇ ਕੱਪੜੇ ਸਿਣਾਲੇ ਦੇ ਦੇ ਬੇਚਾਰੀ ਦਾ ਦੇਖੀ ਆ ਖਾਓ ਗਿਆ ਥਾਣੀ ਜਾਈ ਨਾ ਅੱਛਾ ਮੈਂ ਕਿਹਾ ਬਾਬਾ ਵੱਡੀ ਮਸ਼ੀਨ ਦੇ ਦਿਓ ਤੁਸੀਂ ਕੋ ਟੇਮ ਮਸ਼ੀਨ ਦੇ ਦਿਓ ਮੈਂ ਕਿਹਾ ਬਾਬਾ ਜੀ ਨੂੰ ਮਸ਼ੀਨ ਹੋਰ ਦਿਓ ਅਜੇ ਤੱਕ ਕਿਸੇ ਨੇ ਦਿੱਤੀ ਨਹੀਂ ਗਈ ਮੈਂ ਕਿਹਾ ਤੁਸੀਂ ਮਸ਼ੀਨ ਕਿਹੜੀ ਕਰੀਆ ਮੈਂ ਕਿਹਾ ਵੱਡੀ ਮੇਰਾ ਵਾਸਲੀ ਹੈ ਜਿੰਦ ਕੋ ਮਾਸੀ ਦੀ ਗੱਲ ਕਰਕੇ ਨਾ ਕਰੀਓ सनमदा Bye.